Amritsar ਦੀ ਟਰੈਫਿਕ ਨੂੰ ਸੁਚਾਰੂ ਕਰਨ ਲਈ ਟਰੈਫਿਕ ਪੁਲਿਸ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ। ਅਸੀਂ ਇਸ ਵੇਲੇ ਅੰਮ੍ਰਿਤਸਰ ਦੇ ਭੰਡਾਰੀ ਬ੍ਰਿਜ ਤੇ ਖੜੇ ਹਾਂ। ਇੱਥੇ ਜਿਹੜੇ ਬੈਰੀਕੇਡ ਲਗਾਏ ਗਏ ਸੀਗੇ ਰਸਤੇ ਨੂੰ ਅਵਰੁੱਧ ਕਰਨ ਲਈ, ਯਾਨੀ ਕਿ ਰਸਤਾ ਰੋਕਣ ਲਈ ਜਿਹੜੇ ਬੈਰੀਕੇਡ ਸੀਗੇ, ਉਸ ਨੂੰ ਹਟਾ ਦਿੱਤਾ ਗਿਆ। ਹੁਣ ਜਿਹੜੀ ਟਰੈਫਿਕ ਵਿਵਸਥਾ ਹੈ ਉਹ ਸੁਚਾਰੂ ਹੋਣ ਦੀ ਅਨੁਮਾਨ ਲਗਾਇਆ ਜਾ ਰਿਹਾ। ਮੈਂ ਦੱਸਣਾ ਚਾਹਾਂਗਾ, ਇਹ ਇਤਿਹਾਸਿਕ ਪੁਲ ਹੈ ਜਿਹੜਾ ਭੰਡਾਰੀ ਬ੍ਰਿਜ ਹੈ, ਜਿਹੜਾ ਕਿ ਬਾਹਰ ਦੇ ਰਹਿਣ ਵਾਲੇ ਲੋਕਾਂ ਨੂੰ ਸ਼ਹਿਰ ਦੇ ਨਾਲ ਜੋੜਦਾ ਹੈ। ਇੱਥੇ ਤੁਸੀਂ ਤਸਵੀਰਾਂ 'ਚ ਦੇਖੋ ਕਿ ਤੁਹਾਨੂੰ ਇੱਕ ਨਵਾਂ ਪੁਲ ਉਸਾਰਿਆ ਹੋਇਆ ਨਜ਼ਰ ਆਏਗਾ। ਇਹ ਪੁਲ ਇਸ ਕਰਕੇ ਉਸਾਰਿਆ ਗਿਆ ਸੀਗਾ ਕਿ ਇਹ ਜਿਹੜੀ ਵੱਧਦੀ ਹੈ ਟਰੈਫਿਕ ਹੈ, ਉਸ ਕਾਰਨ ਇਸ ਸਮੱਸਿਆ ਤੋਂ ਨਿਜਾਤ ਮਿਲ ਸਕੇ। ਪਰ ਇਸ ਦੇ ਨਾਲ ਹੀ ਜਿਹੜਾ ਪੁਰਾਣਾ ਪੁਲ ਨਿਕਲ ਕੇ ਆਂਦਾ ਹੈ, ਉਸ ਰਸਤੇ ਨੂੰ ਬੰਦ ਕਰ ਦਿੱਤਾ ਗਿਆ ਸੀਗਾ। ਉਸ ਦੇ ਨਾਲ ਹੀ ਇੱਧਰ ਜੇ ਪਾਸੇ ਦੇਖਿਆ ਜਾਏ ਤਾਂ ਐਲੀਵੇਟਡ ਇਹਦੇ ਨਾਲ ਹੀ ਕਨੈਕਟਡ ਕੀਤਾ ਗਿਆ ਸੀਗਾ। ਜਿਹੜਾ ਜਲੰਧਰ ਵਾਲੀ ਸਾਈਡ ਨੂੰ ਨਿਕਲਦਾ ਹੈ, ਉਧਰੋਂ ਜਿਹੜਾ ਟ੍ਰੈਫਿਕ ਆਂਦਾ ਸੀਗਾ ਉਸ ਨੂੰ ਵੀ ਡਾਈਵਰਟ ਕਰ ਦਿੱਤਾ ਗਿਆ ਸੀ ਵੱਡੇ ਪੁਲ ਦੇ ਨਾਲ। ਉਸ ਨਾਲ ਜਿਹੜਾ ਕਿ ਜ਼ਿਆਦਾ ਦਿੱਕਤ ਆਉਂਦੀ ਸੀਗੀ ਯਾਤਰੂਆਂ ਨੂੰ, ਉਹਨਾਂ ਨੂੰ ਬੜੀ ਪਰੇਸ਼ਾਨੀ ਝੱਲਣੀ ਪੈਂਦੀ ਸੀਗੀ। ਹੁਣ ਉਸ ਰਸਤੇ ਨੂੰ, ਪੁਲ ਨੂੰ, ਉਹਦਾ ਰਸਤਾ ਜਿਹੜਾ ਹੈ ਮੇਨ ਪੁਲ ਦੇ ਨਾਲ ਜੋੜ ਦਿੱਤਾ ਗਿਆ ਹੈ, ਤਾਂ ਜੋ ਹੁਣ ਜਿਹੜਾ ਯਾਤਰੂ ਆਏਗਾ ਬਾਹਰੋਂ, ਉਹ ਹੁਣ ਇਸ ਰਸਤੇ ਥਾਣੀ ਆ ਜਾਏਗਾ। ਸੋ ਇਸ ਦੇ ਇੱਕ ਵਿਵਸਥਾ ਪੁਲਿਸ ਵੱਲੋਂ ਕੀਤੀ ਗਈ ਹੈ, ਟ੍ਰੈਫਿਕ ਪੁਲਿਸ ਵੱਲੋਂ ਕੀਤੀ ਗਈ ਹੈ, ਤਾਂ ਜੋ ਜਿਹੜਾ ਟ੍ਰੈਫਿਕ ਵਿਵਸਥਾ ਦੇ ਵਿੱਚ ਕੋਈ ਦਿੱਕਤ ਨਾ ਆਵੇ। ਮੈਂ ਕੈਮਰਾ ਪਰਸਨ ਨੂੰ ਕਹਾਂਗਾ ਦੂਸਰੇ ਪਾਸੇ ਭੰਡਾਰੀ ਬ੍ਰਿਜ ਵਾਲੀ ਸਾਈਡ ਤੇ ਜ਼ਰੂਰ ਦਿਖਾਏ ਕਿ ਇਸ ਰਸਤੇ ਦੇ ਵਿੱਚ ਜਿਹੜੀ ਲੱਗੀ ਹੋਈ ਬੈਰੀਕੇਡ ਸੀਗੀ ਉਹ ਵੀ ਹਟਾ ਦਿੱਤੀ ਗਈ ਹੈ, ਯਾਨੀ ਕਿ ਹੁਣ ਰਸਤਾ ਸਾਰਾ ਖੋਲ ਦਿੱਤਾ ਗਿਆ ਹੈ। ਹੁਣ ਜੇ ਤੁਸੀਂ ਨਵੇਂ ਪੁਲ ਦੇ ਥੱਲਿਓਂ ਚੜ੍ਹ ਕੇ ਸਟੇਸ਼ਨ ਵਾਲੀ ਸਾਈਡ ਤੋਂ ਆਉਂਦੇ ਹੋ ਤਾਂ ਅੱਗੋਂ ਤੁਹਾਨੂੰ ਰੋਕ ਨਹੀਂ ਲੱਗਦੀ, ਕਿਉਂਕਿ ਰੋਕ ਖੋਲ ਦਿੱਤੀ ਗਈ ਹੈ। ਹੁਣ ਤੁਸੀਂ ਸਿੱਧਾ ਆਪਣਾ ਟ੍ਰੈਫਿਕ ਲੈ ਕੇ ਸਕਦੇ ਹੋ, ਸਿੱਧਾ ਸਫ਼ਰ ਕਰ ਸਕਦੇ ਹੋ ਔਰ ਸਿੱਧਾ ਹੀ ਜਲੰਧਰ ਰੋਡ ਨੂੰ ਐਲੀਵੇਟਰ ਰੋਡ ਦੇ ਉੱਤੇ ਜਾ ਸਕਦੇ ਹੋ। ਇੱਧਰ ਵਾਲਾ ਪਾਸਾ ਹਾਲ ਬਾਜ਼ਾਰ ਵਾਲਾ ਹੈ, ਹਾਲ ਬਾਜ਼ਾਰ ਨੂੰ ਜਾਂਦੇ ਨੇ ਲੋਕ। ਉਸ ਸਾਈਡ ਤੇ ਜਿਹੜਾ ਰੇਲਵੇ ਸਟੇਸ਼ਨ ਦੂਸਰਾ ਗੋਲਬਾਗ ਵਾਲਾ ਸਾਈਡ ਹੈ, ਉਧਰ ਨੂੰ ਜਾਂਦੇ। ਸੋ ਟ੍ਰੈਫਿਕ ਵਿਵਸਥਾ ਦਰੁਸਤ ਕਰਨ ਦਾ ਇੱਕ ਉਪਰਾਲਾ ਕੀਤਾ ਗਿਆ ਹੈ। ਕੀ ਹੈ ਸਾਰਾ ਮਾਮਲਾ, ਅਸੀਂ ਗੱਲ ਕਰ ਰਹੇ ਹਾਂ ਤੇ ਨਾਲ ਨੇ ਹਰਪਾਲ ਜੀ। ਟ੍ਰੈਫਿਕ ਵਿਵਸਥਾ ਦੇ ਉੱਤੇ ਬੜੇ ਸਵਾਲ ਉੱਠਦੇ ਰਹੇ ਨੇ, ਖਾਸ ਕਰਕੇ ਇਸ ਸਾਈਡ ਤੇ ਇਨਸਾਈਡ ਸਿਟੀ ਵੱਲ ਨੂੰ ਜਾਣਾ ਹੈ ਤਾਂ ਬੜਾ ਡਾਈਵਰਸ਼ਨ ਕਰਨਾ ਪੈਂਦਾ ਸੀਗਾ। ਉਹਦੇ ਲਈ ਤੁਸੀਂ ਅੱਜ ਆਰਜੀ ਤੌਰ ਤੇ ਜਿਹੜਾ ਪ੍ਰੋਗਰਾਮ ਬਣਾਇਆ ਹੈ, ਥੋੜਾ ਟ੍ਰੈਫਿਕ ਦਾ ਦੱਸਿਓ ਜੀ।
ਇਸ ਤਰ੍ਹਾਂ ਜੀ, ਤੁਸੀਂ ਜਿਸ ਤਰ੍ਹਾਂ ਕਹਿ ਰਹੇ ਜੋ ਵੀ ਬੜੀ ਲੋਕਾਂ ਨੂੰ ਸਮੱਸਿਆ ਸੀ, ਉਹ ਸਮੱਸਿਆ ਦੇ ਕਰਕੇ ਹੀ ਵੀ ਜਿਹੜੇ ਲੋਕ ਆਉਂਦੇ ਸੀ ਉਹਨਾਂ ਨੂੰ ਬੜਾ ਘੁੰਮ ਕੇ ਆਉਣਾ ਪੈਂਦਾ ਸੀ। ਉਹਨੂੰ ਅਸੀਂ ਐਜ ਏ ਟਰਾਇਲ ਬੇਸਿਸ ਅੱਜ ਖੋਲ੍ਹਿਆ ਵਾ ਕਿ ਜਿਹਦੇ ਨਾਲ ਕੋਈ ਟਰੈਫਿਕ ਜਾਮ ਨਾ ਹੋਵੇ। ਹਾਂਜੀ, ਹੁਣ ਜੇਕਰ ਇਹ ਕਾਮਯਾਬ ਹੋ ਗਿਆ ਤਾਂ ਇਹਨੂੰ ਪੱਕਾ ਲਾਗੂ ਕਰਾ ਦਿੱਤਾ ਜਾਏਗਾ। ਦੂਸਰੀ ਗੱਲ ਇਹ ਹੈ, ਇਹਨੂੰ ਇਹ ਕਾਮਯਾਬ ਕਰਨ ਲਈ ਦੋ ਚੀਜ਼ਾਂ ਨੂੰ ਲੋਕਾਂ ਨੂੰ ਕਰਨਾ ਪਏਗਾ। ਉਹ ਕਰਨਾ ਪਏਗਾ ਕਿ ਜਿਨ੍ਹਾਂ ਨੇ ਅਸ਼ੋਕਾ ਚੌਂਕ ਤੋਂ ਹਾਲ ਗੇਟ ਜਾਣਾ ਵਾ, ਉਹ ਪੁਰਾਣੇ ਪੁਲ ਤੋਂ ਹੋ ਕੇ ਇਸ ਜਿਹੜਾ ਵਾ ਪੁਲ ਆ, ਆੜਾ ਭੰਡਾਰੀ ਪੁਲ, ਇਹਦੇ ਪਰਲੇ ਪਾਸੇ ਸਿੱਧਾ ਉਤਰ ਜਾਣ, ਉਹਨਾਂ ਨੂੰ ਇਸ ਪਾਸੇ ਨਾ ਜਾਣਾ ਪਵੇ, ਤਾਂ ਕਿ ਆਹ ਜਿਹੜਾ ਕੱਟ ਲੱਗ ਰਿਹਾ ਨਾ, ਇਹ ਕੱਟ ਨਾ ਲੱਗੇ, ਇਹਦੇ ਨਾਲ ਕੱਟ ਨਾ ਜਾਮ ਹੁੰਦੀ ਟਰੈਫਿਕ, ਇਹ ਨਾ ਹੋਵੇ।
ਨਵਾਂ ਵਾ। ਓਕੇ, ਠੀਕ ਹੈ।
ਇਹਦੀ ਵਜ੍ਹਾ ਕਰਕੇ ਉਧਰੋਂ ਐ ਨੂੰ ਹੋ ਕੇ ਇਸ ਸਾਈਡ ਨੂੰ ਉਤਰ ਜਾਣਗੇ, ਇੱਧਰਲੇ ਇੱਧਰ ਨੂੰ ਆ ਜਾਣਗੇ ਤੇ ਟਰੈਫਿਕ ਪੀਸਫੁਲ ਚੱਲੇਗੀ।
ਪਰ ਇੱਕ ਗੱਲ ਸਵਾਲ ਹੈਗਾ ਕਿ ਪਹਿਲੇ ਜਿਸ ਤਰ੍ਹਾਂ ਨਵਾਂ ਪੁਲ ਬਣ ਗਿਆ ਸੀਗਾ, ਉਧਰੋਂ ਟਰੈਫਿਕ ਆਉਂਦੀ ਸੀਗੀ, ਸਾਰੀ ਡਾਈਵਰਟ ਹੁੰਦੀ ਸੀਗੀ ਪਰਲੇ ਬੰਨਿਓ, ਜਿਹੜੀ ਬਾਹਰੋਂ ਵੀ ਆਉਂਦੀ ਸੀਗੀ ਐਲੀਵੇਟਰ ਤੋਂ ਵੀ। ਹੁਣ ਤੁਸੀਂ ਰਸਤਾ ਜ਼ਰੂਰ ਖੋਲ੍ਹ ਦਿੱਤਾ, ਇਹ ਰਸਤਾ ਬੜਾ ਛੋਟਾ ਹੈ ਕਿਉਂਕਿ ਇਧਰੋਂ ਨਿਕਲਣਾ ਮੁਸ਼ਕਲ ਜਿਹੀ ਹੁੰਦੀ ਹੈ।
ਨਹੀਂ ਜੀ, ਇਹ ਰਸਤਾ ਛੋਟਾ ਨਹੀਂ, ਇਹਨੂੰ ਰਸਤੇ ਨੂੰ ਖੋਲ੍ਹ ਦਿੱਤਾ ਜਾਊਗਾ। ਇਹ ਕਾਰਾਂ ਕੂਰਾਂ, ਦੋ ਕਾਰਾਂ ਬੜੀਆਂ ਆਰਾਮ ਨਾਲ ਲੰਘ ਜਾਂਦੀਆਂ। ਇੱਥੇ ਵਨ ਵੇ ਆ, ਇੱਥੇ ਕਿਹੜਾ ਟੂ ਵੇ ਆ, ਵਨ ਵੇ ਆ, ਆਉਣਾ ਆਰਾਮ ਨਾਲ ਨਿਕਲ ਜਾਣਾ ਵਾ। ਇਹਨੂੰ ਦੋ ਜੇਕਰ ਕਾਮਯਾਬ ਹੋ ਗਿਆ, ਨਾ ਕੋਈ ਜਾਮ ਲੱਗੇ, ਤੇ ਫਿਰ ਇਹਨੂੰ ਹੋਰ ਥੋੜ੍ਹਾ ਖੁੱਲ੍ਹਾ ਕਰ ਦਿਆਂਗੇ ਜੀ।
ਤੁਸੀਂ ਇੱਧਰਲੀ ਸਾਈਡ ਤੇ ਜਿਹੜੇ ਤੁਸੀਂ ਇਹ ਰੋਕ ਲਾਈ ਹੋਈ ਹੈ ਇੱਧਰਲੇ ਬੰਨੇ, ਇਹ ਵਾਲੀ ਰੋਕ ਨੂੰ ਕਿਉਂ ਨਹੀਂ ਹਟਾਉਂਦੇ ਆ ਜਿਹੜੀ ਇਹ ਲੱਗੀ ਹੋਈ ਹੈ?
ਇਹ ਇਸ ਕਰਕੇ ਨਹੀਂ ਜੀ, ਇਹ ਲੋਕ ਜਿਹੜੇ ਆ ਉਧਰੋਂ ਵਨ ਵੇ ਆ, ਇਹ ਸਿੱਧੇ ਲੋਕ ਜਿਹੜੇ ਉਧਰ ਨੂੰ ਚੱਲ ਜਾਣਗੇ ਤੇ ਟਰੈਫਿਕ ਜਾਮ ਹੋਏਗੀ। ਇਹ ਥੱਲੇ ਦੀ ਜਾ ਕੇ ਵਨ ਵੇ ਘੁੰਮ ਕੇ ਪਕੌੜਿਆਂ ਵਾਲੇ ਤੋਂ ਉੱਪਰ ਚੜ੍ਹ ਕੇ ਤੇ ਫਿਰ ਵਾਪਸ ਜਾ ਸਕਦੇ ਆ ਅਸ਼ੋਕਾ ਚੌਂਕ।
ਓਕੇ, ਇਹ ਤੁਸੀਂ ਦੱਸ ਰਹੇ ਹੋ ਕਿ ਆਰਜੀ ਤੌਰ ਤੇ ਖੋਲ੍ਹਿਆ ਹੈ ਕਿ ਟਰਾਇਲ ਬੇਸ ਦੇ ਉੱਤੇ ਕਿੰਨੀ ਦੇਰ ਦਾ ਟਰਾਇਲ ਤੁਸੀਂ ਇਹਦੇ ਵਿੱਚ ਦੇਖਦੇ ਪਏ ਹੋ ਕਿ ਤੁਹਾਨੂੰ ਟ੍ਰੈਫਿਕ ਥੋੜ੍ਹੀ ਦਰੁਸਤ ਹੋ ਜਾਏਗੀ?
ਨਹੀਂ ਜੀ, ਸੈਚਰਡੇ ਸ਼ਾਮ ਤੱਕ, ਸੈਚਰਡੇ ਸ਼ਾਮ ਤੱਕ ਟਰਾਇਲ ਇੱਕ ਦੋ ਦਿਨ ਦਾ ਟਰਾਇਲ ਨਹੀਂ ਹੁੰਦਾ। ਟਰਾਇਲ ਕਿਉਂਕਿ ਟਰੈਫਿਕ ਕਈ ਵਾਰ ਸ਼ਾਮ ਨੂੰ ਵੱਧ ਜਾਂਦੀ, ਕਦੇ ਦਿਨੇ ਵੱਧਦੀ, ਕਈ ਵਾਰ ਕੋਈ ਗੁਰਪੁਰਬ ਆ ਗਿਆ ਉਦੋਂ ਵੱਧ ਗਈ। ਹਾਂਜੀ, ਕਈ ਦਿਨ ਹੁੰਦੇ ਆ ਕਿਉਂਕਿ ਸ਼ਰਧਾਲੂ ਵੀ ਸੈਚਰਡੇ ਸੰਡੇ ਹੁੰਦੇ ਆ। ਆਪਾਂ ਇਹ ਸਾਰੇ ਦਿਨਾਂ ਨੂੰ, ਬਾਕੀ ਦਿਨ ਜਿਹੜੇ ਆ ਉਹ ਸਾਡੇ ਉਹਦੇ ਵਿੱਚ ਆ ਕਿ ਵਰਕਿੰਗ ਡੇ ਆ, ਸ਼ਾਮ ਨੂੰ ਦਫ਼ਤਰਾਂ ਛੁੱਟੀ ਹੁੰਦੀ, ਇਹ ਸਾਰੇ ਦਿਨਾਂ ਨੂੰ ਕਰਕੇ ਅਸੀਂ ਸੈਚਰਡੇ ਸੰਡੇ ਤੱਕ ਟਰਾਇਲ ਕਰਾਂਗੇ ਤੇ ਉਸ ਤੋਂ ਬਾਅਦ ਫਿਰ ਦੇਖਾਂਗੇ ਵੀ ਕੀ ਰਿਜ਼ਲਟ ਹੈ।
ਹਰਪਾਲ ਜੀ, ਸਾਡੇ ਕੋਲ ਇੱਕ ਵੱਡਾ ਟ੍ਰੈਫਿਕ ਦਾ ਕਾਰਨ ਹੈਗਾ ਕਿ ਬਾਘਾ ਬਾਰਡਰ ਤੇ ਜਦੋਂ ਰੀਟਰੇਟ ਖਤਮ ਹੁੰਦੀ ਹੈ ਉਦੋਂ ਸਾਰਾ ਟ੍ਰੈਫਿਕ ਇਸੇ ਪੁਲ ਦੇ ਉੱਤੇ ਲੱਗਦਾ ਹੈ। ਕਿਸੇ ਨੇ ਬਾਹਰ ਜਾਣਾ ਹੈ ਤਾਂ ਵੀ ਉਹਨੇ ਐਸੇ ਪੁਲ ਤੇ ਜਾਣਾ, ਕਿਸੇ ਨੇ ਹੋਟਲ 'ਚ ਜਾਣਾ ਜਾਂ ਗੋਲਡਨ ਟੈਂਪਲ ਦੇ ਕੋਲ ਜਾਣਾ ਐਸੇ ਪੁਲ ਤੇ, ਇਹ ਉਹ ਸਾਰਾ ਜਾਮ ਹੋ ਜਾਂਦਾ ਹੈ। ਉਹਦੇ ਲਈ ਤੁਹਾਨੂੰ ਲੱਗਦਾ ਕਿ ਵੀ ਇਹ ਕੰਮ ਠੀਕ ਰਹੇਗਾ?
ਨਹੀਂ ਜੀ, ਮੈਂ ਤੁਹਾਨੂੰ ਦੱਸਦਾ ਜੀ, ਇਹ ਜਿਹੜੀ ਆ ਬਾਘਾ ਬਾਰਡਰ ਦੀ ਸਮੱਸਿਆ, ਉਹਦੇ 'ਚ ਦੋ ਚੀਜ਼ਾਂ ਨੇ ਵੀ ਜਿਹੜਾ ਹੈਗਾ ਨਾ ਵੱਲੇ ਬਾਈਪਾਸ ਤੇ ਬੜੇ ਚਿਰ ਦਾ ਪੁਲ ਬਣ ਰਿਹਾ, ਉਹ ਹੁਣ ਉਹਨਾਂ ਥੋੜ੍ਹਾ ਬਣਾਇਆ ਤੇ ਫਿਰ ਅੱਗੇ ਤੋੜ ਦਿੱਤਾ। ਲੋਕ ਵੱਲੇ ਬਾਈਪਾਸ ਤੇ ਜਿਹੜੇ ਜਾਮ ਉਹ ਤੋਂ ਵੀ ਡਰਦੇ ਆ।
ਕਿਉਂਕਿ ਉਧਰ ਵੀ ਜਾਣ ਤੋਂ ਥੋੜ੍ਹਾ ਗੁਰੇਜ਼। ਇਸ ਕਰਕੇ ਸਾਰੇ ਲੋਕੀ ਜਿਹੜੇ ਭੰਡਾਰੀ ਪੁਲ ਥਾਣੀ ਕੋਸ਼ਿਸ਼ ਕਰਦੇ ਵੀ ਇੱਧਰ ਦੀ ਆ ਜਾਈਏ। ਔਰ ਮੈਂ ਇਹ ਗੱਲ ਕਰਦਾ ਕਿ ਇੱਥੇ ਮੈਂ ਤੁਹਾਨੂੰ ਦੱਸ ਜੇ ਭੰਡਾਰੀ ਪੁਲ ਬੜਾ ਪੁਰਾਣਾ ਪੁਲ ਆ, ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਜਾਮ ਨਹੀਂ ਹੁੰਦੀ, ਟਰੈਫਿਕ ਸਲੋ ਹੁੰਦੀ ਆ। ਮੈਂ ਤੁਹਾਨੂੰ ਦੱਸ ਦਿਆਂ, ਇਸ ਸ਼ਹਿਰ ਇਹੋ ਜਿਹਾ ਵਾ ਜੇ ਇੱਥੇ ਟਰੈਫਿਕ ਦੇ ਮੁਲਾਜ਼ਮ ਨਾ ਹੋਵੇ ਤਾਂ ਲੋਕ ਆਪ ਟਰੈਫਿਕ ਕੱਢਣ ਕਰ ਲੈਂਦੇ ਨੇ। ਲੋਕ ਆਪ ਟਰੈਫਿਕ ਦੀ ਸਮੱਸਿਆ ਨੂੰ ਸਮਝ ਕੇ ਆਪ ਟਰੈਫਿਕ ਦਾ ਹੱਲ ਕਰ ਲੈਂਦੇ ਨੇ। ਮੈਂ ਕਈ ਵਾਰ ਵੇਖਿਆ ਸਾਡੇ ਪ੍ਰੈਸ ਵਾਲੇ ਵੀਰ ਵੀ ਸਾਡੇ ਨਾਲ ਸਹਿਯੋਗ ਕਰਾਉਂਦੇ ਆ। ਮੈਂ ਆਪ ਜੀ ਨੂੰ ਬੇਨਤੀ ਕਰਨਾ ਆਪਦੇ ਮਾਧਿਅਮ ਰਾਹੀਂ ਵੀ amritsar ਵਾਸੀਆਂ ਨੂੰ ਬੇਨਤੀ ਕਰਦਾ ਕਿ ਆਓ amritsar ਦੀ ਜਿਹੜੀ ਟਰੈਫਿਕ ਸਮੱਸਿਆ ਨੂੰ ਰਲ ਮਿਲ ਕੇ ਹੱਲ ਕਰੀਏ, ਸਾਰੇ ਸਹਿਯੋਗ ਕਰੋ, ਪ੍ਰੋਪਰ ਗੱਡੀਆਂ ਸਹੀ ਜਗ੍ਹਾ 'ਤੇ ਪਾਰਕਿੰਗ ਕਰੀਏ, ਜਿਹੜੀਆਂ ਰਸਤੇ ਅਸੀਂ ਦੱਸੇ ਆ ਉਹਨਾਂ ਦੀ ਪਾਲਣਾ ਕਰੋ। ਜਿਹੜੇ ਈ ਰਿਕਸ਼ੇ ਨੇ ਸ਼ਹਿਰਾਂ ਤੋਂ ਬਾਹਰਲੇ ਅਸੀਂ ਬੰਦ ਕਰਾ ਰਹੇ ਹਾਂ। ਲੋਕਲ ਸ਼ਹਿਰ ਦੇ ਵਿੱਚ ਮੈਂ ਤੁਹਾਨੂੰ ਦੱਸਣਾ, ਮੇਰੇ ਕੋਲ ਅੱਜ ਕਾਫੀ ਬੰਦੇ ਆਏ ਸੀ ਜਿਨ੍ਹਾਂ ਦੇ ਮਾਲਕਾਂ ਨੇ ਈ ਰਿਕਸ਼ੇ ਪਾਏ ਨੇ। ਉਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ 20 ਈ ਰਿਕਸ਼ੇ ਦੇ ਫਾਰਮ ਜਮ੍ਹਾਂ ਕਰਾਏ ਆ, ਤੁਸੀਂ 10 ਤੇ 8 ਦੇ ਨੰਬਰ ਲਾਉਣ ਆਏ। ਉਹ ਕਹਿੰਦੇ ਜੀ ਬਾਕੀ 10 ਜਿਹੜੇ ਅਸੀਂ ਡਰਾਈਵਰ ਦਿੱਤੇ ਨਹੀਂ, ਕਿਉਂਕਿ ਉਹਨਾਂ ਕੋਈ ਹਲਫੀਆ ਬਿਆਨ ਲੈ ਰਹੇ ਆ ਕਿ ਤੁਸੀਂ ਵੀ ਕਿਸੇ ਨਸ਼ੇ ਵਾਲੇ ਨੂੰ ਜਾਂ ਦੂਸਰੇ ਬੰਦੇ ਨੂੰ ਜਿਹੜਾ ਕੋਈ ਏਜ ਹੋਵੇ, ਜਿਹਦਾ ਬਾਡੀ ਪ੍ਰੋਪਰ ਨਾ ਕੰਮ ਕਰਦੀ ਹੋਵੇ, ਜਿਹਦੇ ਕੋ ਉਹਨੂੰ ਈ ਰਿਕਸ਼ਾ ਨਹੀਂ ਦਿਓਗੇ, ਜ਼ਿੰਮੇਵਾਰੀ ਤੁਹਾਡੀ ਹੋਏਗੀ। ਇਸ ਕਰਕੇ ਈ ਰਿਕਸ਼ੇ ਜਿਹੜੇ ਆ ਕਿਰਾਏ ਤੇ ਵੀ ਅੱਧੇ ਜਾ ਰਹੇ ਨੇ, ਉਹ ਸਮਝ ਸੋਚ ਕੇ ਦੇ ਰਹੇ ਨੇ। ਇਹਦੇ ਨਾਲ ਜਿਹੜਾ ਵੀ ਈ ਰਿਕਸ਼ੇ ਦੀ ਗਿਣਤੀ ਘਟ ਰਹੀ ਹੈ।
ਸ਼ੁਕਰੀਆ ਜੀ। ਸੋ ਟਰੈਫਿਕ ਸਮੱਸਿਆ ਨੂੰ ਦਰੁਸਤ ਕਰਨ ਲਈ amritsar police ਨੇ ਟਰਾਇਲ ਸ਼ੁਰੂ ਕੀਤਾ ਹੈ। ਟਰਾਇਲ ਹੈ amritsar ਭੰਡਾਰੀ ਬ੍ਰਿਜ ਦੇ ਉੱਤੇ, ਐਲੀਵੇਟਿਡ ਰੋਡ ਦੇ ਉੱਤੇ ਜਿਹੜਾ ਕਿ ਇਹ ਟਰਾਇਲ ਸ਼ੁਰੂ ਕੀਤਾ ਗਿਆ ਹੈ। ਇਹ ਰੋਡ ਜਿਹੜੀ ਹੈ ਜਲੰਧਰ ਨੂੰ ਨਿਕਲਦੀ ਹੈ। ਇੱਥੇ ਪਹਿਲੇ ਜੇ ਕੁਝ ਦੇਰ ਪਿਛਲੇ ਝਾਤ ਮਾਰੀਏ ਤਾਂ ਇਹ ਬੈਰੀਕੇਡਸ ਨਹੀਂ ਸੀ ਹੁੰਦੇ, ਜਿਹਨੂੰ ਬਿਲਕੁਲ ਹੁਣ ਪੱਕਾ ਕਰ ਦਿੱਤਾ ਗਿਆ ਹੈ ਦੂਰ ਤੱਕਨ। ਇਹ ਬਿਲਕੁਲ ਨਹੀਂ ਸੀ ਹੁੰਦੇ। ਉਧਰੋਂ ਟਰੈਫਿਕ ਆਉਂਦੀ ਸੀਗੀ ਤੇ ਇੱਥੋਂ ਸਿੱਧੀ ਸਟੇਸ਼ਨ ਤੇ ਜਾਣਾ ਹੈ ਜਾਂ ਹਾਲ ਬਾਜ਼ਾਰ ਜਾਣਾ ਹੈ, ਉਤਰ ਕੇ ਇੱਧਰ ਨੂੰ ਨਿਕਲਦੀ ਸੀਗੀ। ਹੁਣ ਇਹਨੂੰ ਟਰੈਫਿਕ ਨੂੰ ਨਾਲ ਹੀ ਡਾਇਵਰਟ ਕਰ ਦਿੱਤਾ ਗਿਆ ਹੈ ਇੱਕ ਨਵਾਂ ਪੁਲ ਬਣਾ ਕੇ। ਉਹ ਟਰੈਫਿਕ ਜੇ ਹਾਲ ਬਾਜ਼ਾਰ ਕਿਸੇ ਨੇ ਜਾਣਾ ਤੇ ਉਹਨੂੰ ਹਾਲ ਬਾਜ਼ਾਰ ਤੋਂ ਇੱਧਰੋਂ ਐਲੀਵੇਸ਼ਨ ਤੋਂ ਆਉਂਦੇ ਹੋਏ ਅਗਰ ਸਟੇਸ਼ਨ ਤੱਕ ਜਾਣਾ ਪੈਂਦਾ, ਸਟੇਸ਼ਨ ਤੋਂ ਫਿਰ ਡਾਇਵਰਟ ਹੋ ਕੇ ਕ੍ਰਿਸਟਲ ਚੌਂਕ ਤੋਂ ਜ਼ਿਆਦਾ ਹੋ ਕੇ ਹਾਲ ਬਾਜ਼ਾਰ ਨੂੰ ਜਾਣਾ ਪੈਂਦਾ। ਸੋ ਇਸ ਸਮੱਸਿਆ ਦਿਨ ਪ੍ਰਤੀ ਦਿਨ ਬਣ ਰਹੀ ਸੀਗੀ। ਹਾਲ ਬਾਜ਼ਾਰ ਦੇ ਜਿਹੜੇ ਦੁਕਾਨਦਾਰ ਸੀਗੇ ਉਹਨਾਂ ਵੱਲੋਂ ਵੀ ਇਹ ਕੁਐਸਚਨ ਉਠਾਇਆ ਗਿਆ ਸੀਗਾ ਕਿ ਜਿਹੜਾ ਵਪਾਰੀ ਹੈ ਉਹਨੂੰ ਬੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਸੋ amritsar police ਨੇ ਇਸ ਦਿੱਕਤ ਨੂੰ ਦੂਰ ਕਰਨ ਲਈ ਇੱਕ ਟਰਾਇਲ ਸ਼ੁਰੂ ਕੀਤਾ ਹੈ। ਐਲੀਵੇਟਡ ਰੋਡ ਦੇ ਜਿਹੜਾ ਬੰਨ ਲਾਇਆ ਗਿਆ ਸੀਗਾ, ਜਿਹੜੀ ਬਣਾ ਕੇ ਉਹਨੂੰ ਰੋਕ ਦਿੱਤਾ ਗਿਆ ਸੀ, ਉਸ ਨੂੰ ਤੋੜ ਕੇ ਉਹ ਰਸਤਾ ਬਣਾ ਦਿੱਤਾ ਗਿਆ। ਹੁਣ ਜਿਹੜਾ ਟਰੈਫਿਕ ਉਧਰੋਂ ਜਲੰਧਰ ਰੋਡ ਤੋਂ ਆਏਗੀ, ਉਹ ਜਿਹਨੇ ਜਿਸ ਇਸ ਰਸਤੇ ਜਾਣਾ ਹੈ ਉਹ ਹਾਲ ਬਾਜ਼ਾਰ ਨੂੰ ਨਿਕਲ ਜਾਏਗੀ। ਦੂਸਰੇ ਪਾਸੇ ਗੋਲਬਾਗ ਰੇਲਵੇ ਸਟੇਸ਼ਨ ਨੂੰ ਜਾਣਾ ਹੈ, ਉਹ ਰਸਤੇ ਤੇ ਉਹ ਵੀ ਟਰੈਫਿਕ ਇੰਚਾਰਜ ਵੱਲੋਂ ਦੱਸਿਆ ਗਿਆ ਹੈ ਕਿ ਇਸ ਰਸਤੇ ਤੋਂ ਜਾਏਗਾ। ਸੋ ਜਿਹੜਾ ਪੁਰਾਣਾ ਬ੍ਰਿਜ ਸੀਗਾ, ਪੁਰਾਣੇ ਬ੍ਰਿਜ ਦਾ ਜਿਹੜੇ ਵਿਚਕਾਰ ਲੱਗੇ ਹੋਏ ਜੰਗਲੇ ਸੀਗੇ ਉਹ ਵੀ ਉਤਾਰ ਦਿੱਤੇ ਗਏ ਨੇ ਔਰ ਰਸਤਾ ਖੋਲ੍ਹ ਦਿੱਤਾ ਗਿਆ। ਉਮੀਦ ਹੈ ਕਿ ਇਹ ਟਰੈਫਿਕ ਵਿਵਸਥਾ ਇਸ ਦੇ ਨਾਲ ਸੁਚਾਰੂ ਹੋ ਪਾਏਗੀ।
ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, DainikSavera TV, Amritsar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।